ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਠੀਕ ਹੈ। ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਨਾਲ ਦੀ ਨਾਲ leo ਪ੍ਰੀਤੀ ਖੜਾ ਹੋ ਗਿਆ। ਜਦੋਂ ਮੈਂ ਬੋਲਿਆ ਨਾ, ਨਾਲ ਦੀ ਨਾਲ ਛਾਲ ਮਾਰੀ ਭਾਈ। ਹਾਂ, ਚੱਲਣਾ ਬਾਹਰ ਓਏ? ਹਾਂ, ਬਾਹਰ ਘੁੰਮਣਾ? ਚੱਲ ਫਿਰ। ਨਹੀਂ, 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 ਚੱਲ, ਚੱਲ, ਬਾਹਰ ਕੱਢਦਾ ਤੈਨੂੰ। ਦੇਖ, ਹੁਣ ਕਿ ਜਾਂਦਾ ਗੋਲੇ ਨੂੰ ਬਾਹਰ ਨੂੰ। ਚਲੋ ਬ੍ਰੋ, ਠੀਕ ਆ। ਮੈਂ ਕਹਿੰਦਾ ਕਬੂਤਰ ਕਬਾਤਰ ਵੇਖ ਕੇ ਤੇ ਉੱਲੇ ਲਾ ਦਿਆਂ, ਹਨਾ? ਫਿਰ ਕਰਦੇ ਆ ਵੀਡੀਓ ਸ਼ੇਅਰ। ਹਾਂਜੀ ਮੇਰੇ ਵੀਰੋ, ਤੇ ਸੱਤੇ ਦੇ ਸੱਤੇ ਕਬੂਤਰ ਵੀ ਉਡਾ ਤੇ ਬਈ ਆਪਾਂ। ਹਾਂ, ਕੀ ਹੈ? ਬਾਹਰ ਜਾਣਾ? ਚੱਲ ਫਿਰ ਮੇਰੇ ਨਾਲ ਪੰਗੇ ਨਾ ਲੈ, ਬਾਹਰ ਤੈਨੂੰ ਕੱਢ ਦਿੰਦਾ ਮੈਂ। ਭੈਣ, ਤੜਕੇ ਤੜਕੇ ਤਾਂ ਬਾਹਰ ਜਾਣ ਨੂੰ ਅੱਗ ਲੱਗੀ ਰਹਿੰਦੀ ਹੈਗੀ। ਜਾ, ਭੱਜ ਜਾ। ਹੁਣ ਖੁਸ਼? ਇੱਕ ਮਿੰਟ ਵਾਪਸ। ਨੂੰ ਤਾਂ ਐਂ ਲਾ ਦਈਏ, ਠੀਕ ਹੈ। ਤੇ ਲਗਭਗ ਬਈ ਕਬੂਤਰ ਵਿਹਲੇ ਸੀਗੇ। ਹੁਣ ਐਂ ਦੇਖ ਲਓ, ਅੱਜ ਤੋਂ 4 ਦਿਨ ਪਹਿਲਾਂ ਮੈਂ ਕਹਿੰਦਾ ਸੀ ਕਬੂਤਰ ਰੱਜੇ ਆ, ਡੱਕੇ ਆ, ਵਿਹਲੇ ਨਹੀਂ ਹੁੰਦੇ। ਅੱਜ ਮੈਂ ਆਖੀ ਜਾਣਾ ਵਿਹਲੇ ਸੀਗੇ। ਉਹ ਵੀ ਟਾਈਮ ਨਾਲ ਹੀ 7, 7:30 ਵਜੇ। ਹਜੇ ਨਾ ਇੰਨੀ ਕੁ ਜ਼ਿਆਦਾ ਠੰਡ ਲੱਗੀ ਜਾਂਦੀ ਹੈ, ਬੜਾ ਬੁਰਾ ਹਾਲ, ਐਂ ਜੀ ਕਰਦਾ ਵੀ ਛੇਤੀ ਛੇਤੀ ਕੰਬਲ 'ਚ ਵੜ ਜਾਈਏ ਜਾ ਕੇ। ਤਾਂ ਕਰਕੇ ਇਹ ਫਿਰ ਬਈ ਮਿਹਨਤ ਹੈ ਨਾ, ਕੇਅਰ ਹੈ ਯਾਰ ਕਬੂਤਰਾਂ ਦੀ, ਜੇ ਆਪਾਂ ਕਰਾਂਗੇ ਸਭ ਕੁਝ ਹੋਊਗਾ। ਤੇ ਇੱਕ ਮਿੰਟ, ਪਹਿਲਾਂ ਤਾਂ ਲਾਈਟ ਭੇਜੀ ਬੈਠਕ ਵਾਲੀ। ਖੁੱਲ ਜਾ ਸਿਮ ਸਿਮ। ਹਾਂ ਪੁੱਤਰੋ, ਕਰ ਦਈਏ ਲਾਈਟ ਬੰਦ। ਓਕੇ ਹੋ ਗਈ ਰਿਪੋਰਟ। ਇਧਰੋਂ ਬਾਹਰਲੀ ਵੀ ਕਰ ਦਈਏ ਨਾਲ ਦੀ ਨਾਲ। ਠੀਕ ਹੈ ਕਿ ਨਹੀਂ? ਤੜਕੋ ਤੜਕੇ ਉਹਦੇ ਨੂੰ ਚੱਕ ਦੇ ਫੱਟੇ ਕੰਮਾਂ ਦੇ। ਤੇ ਹੁਣ ਕਬੂਤਰਾਂ ਦੀ ਨਿਗਾਹ ਮਰਾ ਦਈਏ ਤੁਹਾਡੀ ਇੱਕ ਇੱਕ ਵਾਰੀ ਆਪਾਂ। ਆਜੋ ਦੇਖੀਏ ਕਬੂਤਰ। ਲਓ ਜੀ, ਪਹਿਲਾ ਕਬੂਤਰ ਦੇਖੋ, ਗੁਲਾਬੀ ਬਿੱਠ, ਲਾਲ ਚੀਨਾ। ਉਦੋਂ ਬਾਅਦ ਬਗਲ ਟੂਸਾ ਚਿੱਟਾ, ਉਦੋਂ ਬਾਅਦ ਬਗਲ ਫੂੰਜਾ ਕਬੂਤਰੀ ਹੈ, ਉਦੋਂ ਬਾਅਦ ਹੋ ਜਾਂਦਾ ਕੱਲਾ ਹਰਾ ਫੂੰਜਾ, ਠੀਕ ਹੈ ਜੀ। ਹੋ ਜਾਂਦੀ ਹਰੇ ਟੂਸੇ ਗੁਲਾਬੀ ਟੋਰੀ, ਨਾਲ ਜਾਂਦਾ ਉਹਦਾ ਡੱਬਾ, ਤੇ ਰਹਿ ਗਿਆ ਕੱਲਾ ਰੱਤਾ ਹੈ। ਵਾਹਿਗੁਰੂ, ਰੱਤਾ ਵੀ ਆ ਗਿਆ ਬਈ, ਆ ਫਿਰਦਾ ਰੱਤਾ, ਠੀਕ ਹੈ। ਦਿਖਾ ਤੇ ਨਾ ਸਾਰੇ ਜਾਨਵਰ ਸੱਤੇ ਦੇ ਸੱਤੇ ਪੂਰੇ ਆ। ਓਕੇ ਰਿਪੋਰਟ। ਠੰਡ ਲੱਗੀ ਜਾਂਦੀ ਹੈ, ਚੱਲ ਕੇ ਅੰਦਰ ਪੈਂਦੇ ਆ ਹੁਣ। 10-2 ਵਜੇ ਬਾਹਰ ਨਿਕਲ ਕੇ ਵੇਖਾਂਗੇ ਕੀ ਬਣਦਾ ਹੈਗਾ। ਹਾਂਜੀ, ਲਗਭਗ ਵੱਜ ਗਏ ਜੀ 10। ਇਹ ਤੋਂ ਪਹਿਲਾਂ ਚੋਬਰ ਵੀ ਆ ਕੇ ਜਾ ਵੜਿਆ, ਦੌਣੀ ਵੀ ਆ ਕੇ ਜਾ ਵੜਿਆ, leo ਨੇ ਵੀ ਫੁੱਲ ਮਸਤੀ ਕਰ ਲਈ। ਹੁਣ ਬਾਹਲੀ ਸੱਚੀ ਬਾਹਲੀ ਚੌੜ ਕਰਦਾ ਬਾਬੇ ਯਾਰ, ਟਿਕਦੇ ਨਹੀਂ। ਬਹਾਨਾ ਭਾਲਦਾ ਇਹਨੂੰ ਵੀ ਮੈਨੂੰ ਕੋਈ ਆ ਕੇ ਮਾੜਾ ਜਿਹਾ ਛੇੜ ਦੇ ਬਸ, ਉਦੋਂ ਬਾਅਦ ਚੱਲ ਪੈਣਾ ਹੁੰਦਾ ਇਹਨੇ, ਹਨਾ। ਤੇ ਚੋਬਰ ਚਲੋ ਐਂ ਤਾਂ ਹੁਣ ਅਕਲ ਆਉਂਦੀ ਜਾਂਦੀ ਐ, ਆਉਂਦਾ ਤੇ ਆਪੇ ਹੀ ਦਾਣਿਆਂ ਦੂਣਿਆਂ ਵਾਲੀਆਂ ਤੇ ਬਦਾਮਾਂ ਵਾਲੀਆਂ ਟਰੇਆਂ ਸਾਫ਼ ਕਰਕੇ ਧੁੱਪੇ, ਪਾਣੀ ਵਾਲੀਆਂ ਕੌਲੀਆਂ ਸਾਫ਼ ਕਰਕੇ ਧੁੱਪੇ, ਹਨਾ। ਦੱਸੇ ਤੋਂ ਉਹਨੂੰ ਤਾਂ ਪਤਾ ਲੱਗ ਜਾਂਦਾ ਵੈਸੇ, ਹਨਾ, ਕਰ ਦਿੰਦਾ ਕੰਮ ਸਾਰੇ ਉਹ। ਫਿਰ ਉਹਨੂੰ ਇੱਕ ਵਾਰੀ ਦੱਸ ਦੇ, ਫਿਰ ਉਹਦਾ ਆਪੇ ਉਹ ਰਿਪੀਟ ਕਰਦਾ ਰਹਿੰਦਾ ਸਾਰਾ ਕੁਝ। ਤੇ ਬਸ ਓਕੇ ਆ, ਜਾਨਵਰ ਫਿਰਦੇ ਆ ਆਪਣੇ। ਵੀਡੀਓ ਵਗੈਰਾ ਐਡਿਟ ਕਰਕੇ ਐਕਸਪੋਰਟ ਕਰ ਲਈ। ਆ ਦੇਖੋ, leo ਨਿਗਾਹ ਰੱਖਦਾ ਇਹਨੂੰ। ਪੁੱਤ, ਨਿਗਾਹ ਰੱਖੀਂ ਚੰਗਾ ਕਬੂਤਰਾਂ ਤੇ। ਦੇਖੋ ਕਿਵੇਂ ਮੂੰਹ ਤਾਂਹ ਚੱਕਿਆ ਨੇ ਕਬੂਤਰਾਂ ਤੇ। ਕਿੱਥੇ ਫਿਰਦਾ? ਡੱਬਾ ਕਿੱਥੇ ਆਪਣਾ? ਪੁੱਛੇ ਤੋਂ ਤਾਂ ਮੂੰਹ ਥੱਲੇ ਕਰਨਾ ਇਹਨੇ। ਉਹ ਸੱਚੀ ਗੱਪ ਨਹੀਂ ਮਾਰਦਾ, ਕਬੂਤਰਾਂ ਤੇ ਪੂਰੀ ਨਿਗਾਹ ਹੁੰਦੀ। ਹੁਣ ਵੀਡੀਓ 'ਚ ਦਿਖਾਉਂਗੇ, ਜਦੋਂ ਕਬੂਤਰ ਨੀਵੇਂ ਦਾ ਨਾ, ਇਹਦੀ ਨਿਗਾਹ ਹੁੰਦੀ ਕਬੂਤਰਾਂ ਤੇ ਪੂਰੀ ਵੀ ਆ ਗਏ ਜਾਨਵਰ ਆਪਣੇ। ਤੇ ਓਕੇ ਬ੍ਰੋ, ਬਸ ਠੀਕ ਆ, ਕਰਦੇ ਆ ਵੀਡੀਓ ਕੰਟੀਨਿਊ, ਇਹ ਤੋਂ ਬਾਅਦ ਦੇਖਦੇ ਆ ਕੀ ਬਣਦਾ। ਮੈਂ ਹੁਣੇ ਬਾਹਰ ਬੂਰ ਜਾ ਕੇ ਘੜਿਆ ਸੀਗਾ ਤੇ ਨਾਲ ਦੀ ਨਾਲ Sukhjinder ਦੀ ਐਂਟਰੀ ਹੋ ਗਈ। ਠੀਕ ਆ, ਅੰਦਰ ਕਰ ਲੈਂਦੇ ਇੱਕ ਮਿੰਟ, ਫਿਰ ਮੈਂ ਬਾਹਰ ਖੋਲਦਾ। ਮੈਂ ਬਾਹਰ ਜੜਦਾ ਸੀ ਯਾਰ, ਮੈਂ ਕਿਹਾ ਆਊਟਸਾਈਡਰ ਨਾਟ ਅਲਾਊਡ, ਤਾਂ ਕਰਕੇ। ਹਾਂ, ਲਓ ਜੀ, ਨਾਲ ਦੀ ਨਾਲ ਚੋਬਰ ਨੇ ਵੀ ਐਂਟਰੀ ਕਰਤੀ। ਹੁਣ ਮੌਕਾ ਹੀ ਆ, ਹੁਣ ਐਂਟਰੀ ਦੇ ਰਿਹਾ ਮੈਂ, ਇਦੂੰ ਬਾਅਦ ਗੇਟ ਬੰਦ ਕਰਨ ਲੱਗਾ। ਮੈਂ ਜਿੰਦਾ ਲਾਤਾ ਸੀਗਾ ਤਾਂ ਕਰਕੇ, ਠੀਕ ਹੈ ਕਿ ਨਹੀਂ? ਨਾਲ ਦੀ ਨਾਲ ਜਿੰਦਾ ਲਾ। ਹੋਰ ਸੁਖਜਿੰਦਰਾ, ਕਿਵੇਂ, ਸੈੱਟ ਹੈ? ਹੈਲੋ ਹਾਈ ਕਰ ਦੇ ਮਾੜੀ ਮੋਟੀ।
ਹੈਲੋ ਹਾਈ ਹੋ।
ਠੀਕ ਹੈ ਕਿ ਨਹੀਂ? ਤੇ ਹਾਂ, ਇਹ ਤਾਂ ਆਪੇ ਹੀ ਪਈ ਉਤਰੇ ਤੇ ਟੈਨਸ਼ਨ ਨਾ ਲੈ। ਇਹ ਤਾਂ ਮਸਤੀ ਮੋਡ ਆਉਣਾ ਇਹਦਾ। ਬਸ leo ਆਇਆ, ਆਇਆ, ਉਰੇ ਆ। ਆਇਆ, ਆਇਆ। ਹੁਣ ਮੂਮਾ ਫੜਦਾ ਸੀ ਓਏ, ਸੱਚੀ। ਇੱਥੋਂ ਪੈ ਗਿਆ ਸੀ ਗਲਤੀ ਨਾਲ। ਮੈਂ ਵਿਚਾਲੇ ਪਈ ਤੁਹਾਡੇ। ਪੈ ਜਾ, ਪੈ ਜਾ। ਨਹੀਂ, ਕੋਈ ਨਹੀਂ ਕਹਿੰਦਾ। ਦੇਖ, ਬਾਹਲੀ ਮਸਤੀ ਭਾਲਦਾ ਇਹ, ਬਾਹਲੀ। ਹਾਂਜੀ, ਤੇ ਇਹ ਮੁੰਡੇ ਦੇਖੀ ਜਾਂਦੇ ਆ ਬੈਠੇ ਜਾਨਵਰ। ਤੇ leo ਇਹਨਾਂ ਦੀ ਰਾਖੀ ਤੇ ਆ, ਕਬੂਤਰਾਂ ਦੀ ਰਾਖੀ ਤੇ ਆ, ਸਹੀ ਹੈ ਕਿ ਨਹੀਂ? ਤੇ ਮੈਂ ਜਾਵਾਂ ਘਰੇ, ਨਾਲ ਤਾਂ ਰੋਟੀ ਜਾਂ ਤਾਂ ਖਾਈ ਆਉਣਾ ਟਾਈਮ ਨਾਲ, ਤੇ ਨਾਲੇ leo ਵਾਸਤੇ ਲਿਆਉਣੇ ਆ। ਆ ਗਈ ਜੀ ਇੱਧਰਲੇ ਘਰੇ, leo ਵਾਸਤੇ ਰੋਟੀ ਲੱਸੀ ਲੈ ਆਂਦੀ। ਤੇ ਕੀ ਕਹਿੰਦੇ ਹੁੰਦੇ ਆ, ਬਾਕੀ ਆਪ ਵੀ ਖਾ ਜਾਂਦੇ ਆ ਇਹ ਤਾਂ ਟਾਈਮ ਨਾਲ ਹੀ। ਤੇ ਇੱਕ ਮਿੰਟ, ਇਹਨੂੰ ਰੋਟੀ ਪਾ ਦਈਏ ਪਹਿਲਾਂ। ਕਰਤੀ ਜੀ ਰੋਟੀ ਰੈਡੀ। ਉਹਦੀ ਪਾ ਦਈਏ ਦਾਲ ਇਹਨੂੰ ਆਪਾਂ, ਠੀਕ ਹੈ। ਤੇ ਲੈ ਕਾਕਾ ਖਾ ਲਾ, ਛੱਡੀਂ ਨਾ ਹੁਣ, ਚੱਟ ਕਰ ਜਾਣ ਛੇਤੀ ਛੇਤੀ। ਬਲਜੀਤ ਕੋਲ ਆਏ ਸੀ ਜੀ, ਬਲਜੀਤ ਮਾਨਾ ਵਾਲੇ ਕੋਲੇ ਪਾਰਸਲ ਲੈਣ, ਠੀਕ ਹੈ ਕਿ ਨਹੀਂ? ਇਹਦੇ ਕੋਲੇ ਵੀ ਲਗਭਗ ਵਾਹਵਾ ਘਰਾਂ ਦੇ ਪਾਰਸਲ ਇੱਥੇ ਫੜੇ ਜਾਂਦੇ ਆ ਨਾ, ਕਿਉਂਕਿ ਐਂ ਹੁੰਦਾ ਹਰੇਕ ਨੂੰ ਬਲਜੀਤ ਕੋਲੇ ਫੜਾ ਜੀ ਆ, ਜੇ ਉਹ ਹੁਣ ਉੱਥੋਂ ਫੜ ਲਾਂਗੇ। ਆਂਢੀ ਗੁਆਂਢੀ ਹਾਂ ਕਹਿੰਦਾ ਵੀ ਚੱਲ ਬਲਜੀਤ ਕੋਲੇ ਫੜਾ ਜੀ, ਉੱਥੋਂ ਫੜ ਲਾਂਗੇ। ਇਹ ਆ ਕਹਿੰਦਾ ਹੈਕਰ ਬੱਲੀ ਰੋਜ਼ ਰਾਤ ਨੂੰ ਜਿਹੜੇ ਪਬਜੀ 'ਚ ਖੱਦਾ ਪਾਉਂਦੇ ਆ ਮੁੰਡੇ ਰਲ ਕੇ। ਟੀਮ ਕਿਹੜੀ ਕਿਹੜੀ ਹੁੰਦੀ ਆ ਆਪਣੀ? ਕਿੰਨੇ ਜਣੇ ਹੁੰਦੇ ਆ?
ਇੱਕ ਤਾਂ ਡਾਕੂ ਗਰੇਵਾਲ।
ਡਾਕੂ ਗਰੇਵਾਲ।
ਇੱਕ ਸਪੋਇਲ ਕੀ ਹੈ?
ਸਪੋਇਲ।
ਸਪੋਇਲ।
ਹਾਂ, ਇੱਕ ਹੈਕਰ ਬੱਲੀ ਤੇ ਆਪਾਂ ਰੱਖਿਆ ਸ਼ੌਕੀ ਜੱਟ। ਚਾਰਾਂ ਦੀ ਟੀਮ ਹੁੰਦੀ ਆ ਆਪਣੇ ਪੱਕੀ। ਚੱਲ ਠੀਕ ਆ ਬਲਜੀਤਿਆ, ਚੰਗਾ।
ਓਕੇ ਬ੍ਰੋ।
ਠੀਕ ਆ। leo ਕਿੱਧਰ ਗਿਆ? ਆਇਆ leo ਓਏ, ਚੱਲ ਗਏ। ਹਾਂਜੀ, leo ਨੂੰ ਲੱਸੀ ਵੀ ਪਾ ਦਈਏ। ਆਇਆ ਬੇਟਾ, ਲੱਸੀ ਪੀਓ ਖੁੱਲ੍ਹੇ ਦਿਲ ਨਾਲ। ਥੋੜ੍ਹਾ ਵਿੱਚ ਪਾਣੀ ਐਡ ਕਰ ਦਈਏ। ਓਕੇ ਹੋ ਗਈ ਰਿਪੋਰਟ, ਸੈੱਟ ਹੈ ਜੀ। ਨਹੀਂ ਉਹ ਆਸ਼ਿਕ ਬੰਦੇ ਛੇੜੀ ਦੇ, ਗੱਲ ਦਿਲ ਤੇ ਲਾ ਲੈਂਦੇ ਹਨਾ। ਸੱਚੀਆਂ ਬਾਹਲਾ ਨਜਾਇਜ਼ ਨਿਰਾ ਡਿਪਰੈਸ਼ਨ ਹੀ ਹੈ ਇਹਦੇ ਗੀਤਾਂ 'ਚ, ਪਤੰਦਰ ਦਿਆਂ 'ਚ।
ਹਾਂਜੀ ਮੇਰੇ ਵੀਰੋ, ਤੇ ਕਬੂਤਰਾਂ ਦੇ, ਵਾਹਿਗੁਰੂ ਮਾਲਕਾ, ਦਾਣੇ ਕਰਤੇ ਰੈਡੀ, ਠੀਕ ਆ। ਰੱਖੀਏ ਜੀ ਇੱਕ ਇੱਕ ਕਰਕੇ। ਖੁੱਡਾ ਨੰਬਰ 1। ਆਇਓ, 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 ਆਇਓ ਪੁੱਤ। ਓਏ ਓਏ, ਗਲਤ ਨਹੀਂ ਹੋ ਗਿਆ ਕੰਮ? ਖੜ ਜਾਈਏ। ਖੁੱਡਾ ਨੰਬਰ 2 ਜੀ, ਕਬੂਤਰੀਆਂ ਵਾਲਾ। ਇੱਕ ਸੈਕਿੰਡ, ਇਹਨਾਂ ਨੂੰ ਵੀ ਰੱਖੀਏ। ਆਇਓ, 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 ਆਇਓ ਪੁੱਤ। ਇਧਰ ਆ ਗਏ ਉੱਡਣ ਵਾਲੇ ਪਾਸੇ, ਠੀਕ ਹੈ ਕਿ ਨਹੀਂ? ਤੇ ਰੱਖੀਏ ਇਹਨਾਂ ਨੂੰ ਬਈ ਖੁੱਡਾ ਨੰਬਰ 3। ਆਇਓ, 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 ਆਇਓ ਪੁੱਤ। ਇਧਰ ਆ ਗਏ ਜੀ ਖੁੱਡਾ ਨੰਬਰ 4 ਚ, ਠੀਕ ਹੈ, ਤੇ ਇਹਨਾਂ ਨੂੰ ਵੀ ਰੱਖ ਦਈਏ। ਆਇਓ, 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 ਆਇਓ ਪੁੱਤ। ਇਧਰ ਆ ਗਏ ਜੀ ਬੈਠਕ ਚ, ਖੁੱਡਾ ਨੰਬਰ 5 ਜੀ ਜਾਣੀ ਕਿ, ਠੀਕ ਹੈ, ਇਹਨਾਂ ਨੂੰ ਵੀ ਰੱਖ ਦਈਏ। ਆਇਓ, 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 ਆਇਓ ਪੁੱਤ, ਆਜੋ, ਆਜੋ। ਮੇਖਾਂ ਕਿੱਧਰ ਫਿਰਦੀਆਂ ਓਏ, ਪਾਸੇ ਰੱਖੀਏ ਇਹਨੂੰ। ਓਕੇ ਜੀ, ਦਾਣੇ ਸਾਰੇ ਕਬੂਤਰਾਂ ਨੂੰ ਰੱਖ ਤੇ, ਪਾਣੀ ਪੂਣੀ ਘਟਦਾ ਵੱਧਦਾ ਆਪਾਂ ਪਾਵਾਂਗੇ ਸ਼ਾਮ ਨੂੰ। ਇਧਰ ਮਿੱਤਰ ਆਇਆ ਰੋੜਾਂ ਵਾਲੀ ਤੋਂ, ਠੀਕ ਹੈ। ਹੋਰ ਮਿੱਤਰੋ ਠੀਕ ਹੋ? ਓਕੇ ਰਿਪੋਰਟਾਂ? ਹਾਂਜੀ, ਸੈੱਟ ਹੈ, ਹੈਂ। ਤੇ ਬਸ ਵੇਖਦੇ ਆ ਕਬੂਤਰ ਤੇ ਕਰਦੇ ਆ ਟਾਈਮ ਪਾਸ। ਇਹ ਬੈਠੂ ਐ, ਫੂੰਜੀ ਵਾਲੀ ਵੀ ਆਊਗੀ ਮਗਲੇ ਹੈ, ਉਹ ਫੂੰਜੇ ਬਗਲ ਵਾਲਾ ਵੀ ਆਊਗਾ। ਉਹ ਗਲਤ ਹੋ ਗਿਆ ਕੰਮ, ਫੂੰਜੇ ਬਗਲ ਵਾਲੀ ਆਊਗੀ, ਮਗਰ ਫੂੰਜੇ ਵਾਲਾ ਆਊਗਾ। ਉਹ ਹਟੋ ਜਾਂਦਾ ਕਹੀ। ਹਾਂਜੀ, ਤਿੰਨ ਕਬੂਤਰ ਬੈਠ ਗਏ ਜੀ, ਲਾਹ ਕੇ ਕਰਤੇ ਅੰਦਰ ਤੇ ਰੱਖ ਦੇਣ ਨੂੰ ਪਾਣੀ ਪੂਣੀ। ਹਾਂਜੀ ਮੇਰੇ ਵੀਰੋ, ਅਸੀਂ ਚੱਲੇ ਆਂ ਸ਼ਾਪ ਤੇ ਜੀ, ਖਾਣ ਪੀਣ ਨੂੰ ਲਿਆਉਣਾ ਕੁਝ ਮੁੰਡਿਆਂ ਵਾਸਤੇ ਠੰਡਾ ਤੱਤਾ। ਆਇਆ ਲਈ ਓਏ, ਚੱਲਣਾ ਤਾਂ ਕਿ ਸੁੱਤਾ ਰਹਿਣ ਦੇ?
ਸਮਾਰਟ ਹਾਊਸ।
ਇਹ ਤਾਂ ਆਪੇ ਹੋ ਜਾਊਗਾ। ਆ ਲੈ, ਚੱਲ ਪਿਆ ਮਗਰੀ।
ਇਹ ਮੂਹਰੇ ਆਪਣੇ ਤੋਂ ਵੀ ਬੋਲ ਜੇ ਭੱਜਦਾ।
ਨਹੀਂ, ਅੱਜ ਨਹੀਂ ਆਉਂਦਾ, ਹੁਣ ਤਾਂ ਰੈਸਟ ਮੋਡ ਤੇ ਆਪਾਂ ਸਰਜੀਤ ਕੇ ਆਏ, ਸਰਜੀਤ ਕੇ ਆਣੇ ਆਪਾਂ, ਸਰਜੀਤ ਕੇ।
ਉਹ ਨਿਕਲਿਆ।
ਚੱਲਣਾ ਹੈ? ਚੱਲ ਫਿਰ, ਚੱਲ, ਚੱਲ ਗਏ। ਆਜਾ, ਆਜਾ, ਆਜਾ। ਆਇਆ leo, ਆਇਆ। It's Coca Cola time ਮੇਰੇ ਵੀਰੋ। ਹਾਂ ਮੁੰਡਿਆ, ਸੈੱਟ ਹੈ?
ਨਹੀਂ, ਆਸ਼ਿਕ ਬੰਦੇ ਛੇੜੀ ਦੇ, ਐਵੇਂ ਦਿਲ ਨੂੰ ਲਾ ਲੈਂਦੇ।
ਠੀਕ ਹੈ। ਆ ਨਹੀਂ, ਉਹ ਆਸ਼ਿਕ ਬੰਦੇ ਛੇੜੀ ਦੇ, ਗੱਲ ਦਿਲ ਤੇ ਲਾ ਲੈਂਦੇ। ਹਾਂਜੀ, ਖਾਓ ਜੀ। ਵਿੱਚ ਖੋਲ੍ਹਦਾਂ ਮੈਂ ਇਹਦੇ? ਖੋਲ੍ਹਦਾਂ?
ਆਪਾਂ ਨੇੜੇ ਵੀ ਨਹੀਂ ਜਾਂਦੇ।
ਖੋਲ੍ਹਾਂ Sukhjinder ਵਿੱਚ? ਉਹ ਦੇਖ ਲੈ, ਆ ਵੇਖੀ ਲੈ, ਆ ਪੰਜਾਬ ਦੀ ਜਵਾਨੀ ਐ।
ਆਪਾਂ ਨੀ ਨੇੜੇ ਜਾਂਦੇ ਇੱਧਰ।
ਓਏ, ਊਂ ਆਖਿਆ ਨਾ ਵੀ ਵਿੱਚ ਭੁਜਗਾ ਖੋਲ੍ਹਦੇ ਆ ਪੈਕਟ ਜਾ, ਹੋਰ ਗਲਤ ਨਾ ਸਮਝ ਜਿਓ।
ਜਵਾਨ ਬੱਲੀਏ।
ਉਹ ਕੁੱਤੇ ਤੇਰਾ ਮਾਰੀ ਸਿਰ ਚ ਤੜਕਦੇ, ਹੋਰ ਹੀ ਕੰਮ ਕਰਦੇ ਆ। ਜਾ ਬਈ, ਠੀਕ ਹੈ। ਲਓ ਜੀ, ਪੀਏ ਕੋਕੇ ਕੋਲੇ ਤੇ ਓ ਜੈਸ ਸਨੈਕੇ ਲਾਈਟ ਤੇ ਮਿਕਸਚਰ ਭੁਜਗਾ ਕੱਢ ਕੇ ਰੱਖੋ, ਸਾਰਾ ਖਾਣ ਵਾਸਤੇ ਲਿਆਂਦਾ ਇਹ, ਠੀਕ ਹੈ ਕਿ ਨਹੀਂ? ਹਾਂਜੀ।
ਬਾਹਲੇ ਸਾਹ ਹੁੰਦੇ।
ਕਬੂਤਰ ਕਿੰਨੇ ਰਹਿ ਗਏ?
ਚਾਰ।
ਚਾਰ।
ਹਾਂਜੀ ਮੇਰੇ ਵੀਰੋ, ਤੇ ਪਾਤੇ ਜੀ ਲਗਭਗ ਤਿੰਨ ਜਾਨਵਰਾਂ ਨੂੰ ਬਦਾਮ, ਦਾਣੇ, ਪਾਣੀ, ਓਕੇ ਰਿਪੋਰਟਾਂ। ਉਹਦੀ ਗੋਲੀ ਵੀ ਦੇਤੀ ਇੱਕ ਇੱਕ, ਠੀਕ ਹੈ। ਆ ਵੱਟੀਆਂ ਸੀਗੀਆਂ ਬੜੀਆਂ ਮੋਟੀਆਂ। ਹੁਣ ਐ ਉਲਝ ਨਾ ਜਾਏ ਵੀ ਕਾਹਦੀਆਂ ਗੋਲੀਆਂ ਦੇ ਕੀ ਦੇਈ ਜਾਂਦੇ ਹਨਾ, ਕਿਤੇ ਊਈਂ ਤੁੰਨੀ ਤੁਰੀ ਜਾਂਦੇ ਆ। ਐਡੀ ਕੋਈ ਗੱਲ ਨਹੀਂ, ਇਹ ਤਾਂ ਚੋਬਰ ਨੇ ਵੱਟ ਕੇ ਲਿਆਂਦੀਆਂ ਸੀਗੀਆਂ। ਇਹਦੇ ਉਹ ਦਾਦੇ ਵੇਲੇ ਦੀ ਉਹ ਖੇਡ ਹੈ। ਹਾਂ, ਉਹ ਵੇਲੇ ਦੀ ਆ ਉਹਦੀ, ਇਹਨੇ ਉਹ ਤੇ ਗ੍ਰੰਥ ਚੋਂ ਪੜ੍ਹਿਆ ਵੀ ਆਹ ਗੋਲੀਆਂ ਬਣਦੀਆਂ, ਫਿਰ ਇਹ ਘਰੋਂ ਤਿਆਰ ਕਰਾ ਕੇ ਲਿਆਇਆ ਤੇ ਦੱਸਿਆ ਸਾਨੂੰ ਵੀ ਨਹੀਂ ਦੱਸਿਆ ਨੀ ਕਾਹਦੀਆਂ ਬਣੀਆਂ। ਊਂ ਦੱਸਿਆ ਸੀ, ਊਂ ਦੱਸਿਆ ਸੀ ਕੱਲੇ ਬਸ ਬਦਾਮ ਬਦੂਮ ਜੇ ਪੈਂਦੇ ਆ, ਪਰ ਊਂ ਨੀ ਦੱਸਿਆ। ਇੰਨਾ ਦੱਸਿਆ ਸੀ ਵੀ ਬਦਾਮਾਂ ਦੇ ਬੰਦ, ਊਂ ਦੱਸਿਆ ਨਹੀਂ ਕੀ ਪੈਂਦਾ ਵਿੱਚ। ਮੁੰਡੇ ਵੀ ਚੱਲੇ ਆ ਉਧਰ ਰੋੜਾਂ ਵਾਲੇ। ਖੜ੍ਹ ਜਾ ਇੱਕ ਮਿੰਟ, ਜ਼ੂਮ ਮਾਰਦੇ ਆ ਮੁੰਡੇ ਤੇ। ਹਜੇ ਵੀ ਨਹੀਂ ਵੱਜਿਆ, ਵੱਜ ਗਿਆ ਜੀ। ਬਾਏ। ਸੈੱਟ ਹੋ?
ਬਾਹਰ ਆਏ ਵੇਖੀ ਲੈ।
ਓਕੇ, ਠੀਕ ਹੈ। ਚੰਗਾ, ਉਹ ਮੁੰਡੇ ਵੀ ਚੱਲੇ ਆ ਤੇ ਮੈਂ ਵੀ ਘਰੋਂ ਵਾਟਰ ਲੈ ਆਵਾਂ ਜਾ ਕੇ। ਉਹਨੇ Sukhjinder ਇੱਥੇ ਬੈਠਾ, leo ਬੈਠਾ, ਜਾਨਵਰ ਬੈਠੇ ਆ। ਚੱਲਿਓ ਜੀ, ਪੱਕੀ ਗੱਲ ਹੈ? ਓਕੇ, ਧੰਨਵਾਦ ਤੇ ਜੀ ਆਇਆਂ ਨੂੰ। ਤੇ ਸੀਆਂ ਰਲ ਮਿਲ ਕੇ ਉਡਾਉਣਾ ਹੈ, ਠੀਕ ਹੈ? ਬਸ ਓਕੇ ਆ ਰਿਪੋਰਟਾਂ। ਚਲੋ ਠੀਕ ਆ ਬਾਬਿਓ, ਜਾਨਵਰਾਂ ਦਾ ਦਾਣਾ ਪਾਣੀ ਬਦਾਮ ਹੋ ਗਏ ਓਕੇ। ਤੇ ਉਹ ਟਾਈਮ ਲੈਪਸ ਲਾ ਕੇ ਫੋਨ ਰੱਖਿਆ ਤੇ ਫੋਨ ਹੋ ਗਿਆ ਸੀ ਬੰਦ। ਹੁਣ ਮੈਂ ਫੋਨ ਚਾਰਜ ਲਾ ਕੇ ਤੇ ਘਰੇ ਜਾ ਕੇ ਨੀਰਾ ਕੁਤਰ ਆਵਾਂ, ਠੀਕ ਹੈ?
ਹਾਂਜੀ, ਲਿਆਓ ਜੀ ਪਿੰਜਣ ਆਪਣੇ।
ਨਵੇਂ ਕਬੂਤਰ ਤੇ ਨਹੀਂ ਗਈ, ਨਵੇਂ ਕਬੂਤਰ।
ਨਵੇਂ ਕਬੂਤਰ ਤੇ ਵਿਖਾ ਦਾ ਫੋਨ ਚ ਆਪਣੇ ਚ।
ਨਹੀਂ, ਇਹ ਚ ਨਹੀਂ ਵਿਖਾਉਂਦੇ ਆਪਾਂ, ਸਿੱਧਾ ਦਮਣੀ ਅੱਜ ਵਿਖਾਵਾਂਗੇ।
ਠੀਕ ਹੈ।
ਇਹ ਚਿੜੀ ਮਾਰਾਂ ਦੀ ਨਵਿਆਂ ਤੇ ਨਿਗਾਹ ਹੁੰਦੀ ਹੈ। ਉਹ ਥੱਲੇ ਡਿੱਗ ਪਿਆ ਸੀ, ਗਲ ਪਰਨੇ ਵਿੱਚ ਸੀਗਾ, ਫੱਟੀ। ਨਿਕਲ ਗਏ ਸਾਰੇ?
ਨਿਕਲ ਗਏ।
ਦੇਖਣਾ।
ਨਿਕਲ ਗਏ, ਨਿਕਲ
ਗਏ। ਬਸ ਠੀਕ ਹੈ, ਓਕੇ ਹੋ ਗਈ ਸਾਰੇ।
leo ਕਬੂਤਰਬਾਜ਼।
ਦਿੱਤੇ। ਤੂੰ ਇਹਨੂੰ ਅੰਦਰ ਰੱਖ ਆ, ਮੈਨੂੰ ਦੇ ਮਾੜਾ, ਮੈਂ ਕਰਕੇ ਇਹਨੂੰ ਦੱਸਾਂ ਗੱਲਬਾਤ ਸਾਰੀ, ਤੂੰ ਦੱਸੀ ਨਹੀਂ ਨੀ। ਬਸ ਠੀਕ ਆ ਬਰੋ, ਸਾਰੇ ਕਬੂਤਰ ਛੱਡਤੇ ਹਨ ਅੰਦਰ, ਇਹ ਉਹ ਦਾਣਾ ਪਾਣੀ ਹੋ ਗਿਆ। ਬਸ ਸਿਰਫ ਇੱਕ ਰਾਤ ਨੂੰ ਬਦਾਮਾਂ ਦੀਆਂ ਗੋਲੀਆਂ ਵੱਟ ਕੇ ਦੇਣੀਆਂ ਹੈਗੀਆਂ ਥੋੜਾ ਮੋਟੀਆਂ, ਉਹ ਦਮਣੀ ਵਰਗਾ ਉਹਨੂੰ ਵੱਟ ਦੇਣਗੇ ਤੇ ਹੱਥ ਨੇ ਪੈਣ ਲੱਗਾ ਦੇ ਦਿਆਂਗੇ। ਤੇ ਬਾਕੀ ਬਸ ਠੀਕ ਹੈ, ਦਾਣਾ ਪਾਣੀ ਸਾਰਿਆਂ ਨੂੰ ਪੈ ਗਿਆ, ਵੱਡਿਆਂ ਛੋਟਿਆਂ ਨੂੰ, ਇਹ ਉਹ ਓਕੇ ਰਿਪੋਰਟਾਂ। ਹੁਣ ਮੈਂ ਘਰੇ ਜਾ ਆਵਾਂ, ਮਾੜਾ ਮੋਟਾ ਵੀਡੀਓ ਵੀਡੀਓ ਅਪਲੋਡ ਕਰਾਂ ਕੋਠੇ ਤੇ ਆ ਕੇ, ਨਾਲੇ ਚਾਹ ਚੂਹ ਪੀ ਆਵਾਂਗੇ, ਫਿਰ ਕਰਦੇ ਆਂ ਵੀਡੀਓ। ਕੀ ਕਰ ਰਹੇ ਹੋ ਜੀ?
ਮੈਂ ਬੇਅਦਬੀ ਕਰਦਾ ਤਾਸ਼ ਦੀ।
ਤਾਸ਼ ਦੀ ਬੇਅਦਬੀ ਕਰਦਾ? ਨਾ ਭਰਾਵਾ, ਕਿਤੇ ਕੇਸ ਹੋ ਜਾ ਆਪਣੇ ਤੇ। ਤੇ ਉਹ ਟੂਲੇਟ ਸੱਚੀ ਸਿੱਟਣ ਜਾ ਰਹੇ ਆ? ਆਏ ਹਾਏ, ਦਿਲ ਤੇ ਪੱਥਰ ਰੱਖ ਕੇ। ਚੱਲ ਚੱਲ, ਖੜ ਜਾ। ਹਾਂ, ਮੂਹਰੇ ਦੇ ਵਿੱਚ ਸਮਾਨ ਤਾਂ ਵਿਖਾ ਵਿੱਚ। ਬਾਹਰ ਨਾ ਡਿੱਗਦੇ। ਹਾਏ ਹਾਏ, ਗਈ ਤਾਸ਼, ਦੋ ਪੱਤੇ ਬਾਹਰ ਰਹਿ ਗਏ। ਇਹ ਨਹੀਂ, ਇਹ ਕੰਮ ਦੇ ਹੈ।
ਰੱਸਾ ਪਾਉ, ਮੈਂ ਤਾਂ ਮਰਦਾ।
ਇਹ ਕੰਮ ਦੇ ਹੈ।
ਇਹ ਤਾਸ਼ ਇਹਨਾਂ ਨੇ ਬੇਅਦਬੀ ਕਰੀ ਹੈ, ਮੈਂ ਇਹ ਪਰਚਾ ਕਰੂੰਗਾ। ਦੋਨਾਂ ਬੰਦਿਆਂ ਦੇ ਪਰਚਾ ਕਰਨਾ ਨੇ ਮੈਂ। ਐਡੀ ਚੰਗੀ ਤਾਸ਼ ਦੀ ਭੈਣ ਕੱਢਤੀ ਲੈਂਦੀ ਉਹਨਾਂ ਨੇ।
ਮੈਂ ਜਾਣਾ ਕਿ ਲੰਬੀ ਨਹੀਂ, ਨਹੀਂ, ਮੈਂ ਤੂੰ ਆਏਗਾ, ਮੈਂ ਜਾਣਾ ਲੰਬੀ ਥਾਣੇ ਦਰਖਾਸਤ ਦੇਣ।
ਮਰਨਾ ਮੈਂ ਤਾਂ, ਰੱਸਾ ਲਿਆਓ ਵੱਡਾ। ਰੱਸਾ ਲਿਆਓ ਬਰੀਕ ਜਿਹਾ ਟੁੱਟ ਜਿਹੜਾ। ਮੈਂ ਵੀ ਥਾਣੇ 'ਚ ਨਹੀਂ, ਪਹਿਲਾਂ ਮੈਂ ਜਾਊਂਗਾ ਉੱਥੇ ਤਹਿਸੀਲ 'ਚ। ਉੱਥੋਂ ਕੰਮ ਪੱਕਾ ਕਰਕੇ ਲਿਆਉਂਗਾ ਮੈਂ।
ਪੱਕਾ?
ਪੱਕਾ ਹੈ, ਥਾਣੇ
ਉਹ ਦੋ ਪੱਤੇ ਬਾਹਰ ਹੈ, ਦੋ ਪੱਤੇ ਬਾਹਰ।
ਬਸ ਸਬੂਤ ਵੀ ਹੈਗਾ ਕੋਈ? ਸਬੂਤ ਪੱਕਾ ਹੈਗਾ?
ਦੋ ਪੱਤੇ ਬਾਹਰ, ਇੱਕ ਪੱਤੇ ਬਾਹਰ ਪਏ, ਉਹ ਦਿਖਾ ਦੀਂ। ਸੱਦ ਕੇ ਨਾ ਜਿਹੜਾ ਵੀ ਆਇਆ, ਵਕੀਲ, ਜੱਜ, ਥਾਣੇਦਾਰ, ਜੋ ਕੁਝ ਮਰਜ਼ੀ ਆਇਆ, ਮੁੰਸ਼ੀ ਆਇਆ, ਕੁਝ ਮਰਜ਼ੀ।
ਪੁਲਿਸ ਵਾਲਾ ਕੋਈ ਕੱਢੋ ਵਿੱਚੋਂ ਬਈ।
ਹਾਂ।
ਸਬੂਤ ਬਾਹਰ।
ਸਬੂਤ।
ਆਪੇ ਕੱਢ ਲੈਣਗੇ।
ਵਧੀਆ, ਨਾਲੇ ਪੁਲਿਸ ਵਾਲੇ ਹੱਥ ਸਾਫ਼ ਹੋ ਜਾਣਗੇ ਚੰਗੇ ਵਧੀਆ। ਹੈਂ? ਸੈੱਟ ਹੈ ਕੰਮ। ਆ ਚੰਗਾ ਕੀਤਾ, ਤਾਸ਼ ਕਰੇ ਨਾਸ਼। ਤਾਸ਼ ਨੇ ਸਾਡਾ ਨਾਸ਼ ਕੀਤਾ, ਅਸੀਂ ਤਾਸ਼ ਦਾ ਨਾਸ਼ ਕਰਤਾ। ਇਹ ਆ ਜੀ ਆਪਣੇ ਬੰਦੇ। Bye bye bye. ਦਮਣੀ ਐਂਡ ਚੋਬਰ ਸ਼ਿਕਾਰੀ। leo ਦੀ ਵੀ ਜਾਨ ਦੀ ਪੂਰੀ ਚੱਸ। ਹਾਂ, ਤੂੰ ਮਗਰ ਜਾਣਾ ਉਹਨਾਂ ਦੇ, ਹੈਂ? ਇੱਧਰ leo, ਗੱਲ ਸੁਣ, ਇੱਧਰ ਜਾ ਕੇ ਮੇਰੇ ਵੱਲ। leo, ਓਏ leo ਬੇਟਾ, ਇੱਧਰ ਦੇਖ। ਜਾਂ ਤਾਂ ਮੇਰੇ ਨਾਲ ਰੱਖ ਲਾ, ਦੇਖ ਲੈ, ਦੇਖ, ਦੇਖ, ਤੈਨੂੰ ਐ ਵੀ ਮਗਰ ਜਾਵਾਂ ਉਹਨਾਂ ਦੇ, ਹੈਨਾ? ਚਲੋ ਕੋਈ ਨਾ, ਇਹਨੇ ਵਿਚਾਰਾ ਮਸਤੀ ਕਰਕੇ ਟਾਈਮ ਪਾਸ ਕਰਨਾ। ਤੇ ਉਹ ਕਬੂਤਰ ਕਬਾਤਰ ਅੱਜ ਫੇਰ ਬੰਨ੍ਹੇ ਸੀ ਨਾ ਭਈ, ਅੱਜ ਇੱਕ ਦੋ ਕਬੂਤਰ ਹੋਰ ਫਿਰਦੇ ਸੀ ਚਿੱਟੇ ਜਿਹੇ, ਪਤਾ ਨਹੀਂ ਬਾਹਰੋਂ ਬੂਹਰੋਂ ਸੀ, ਪਿੰਡੋਂ ਹੀ ਸੀ, ਉਹ ਟਾਈਮ ਪਾਸ ਕਰੀ ਜਾਂਦੇ ਸੀਗੇ। ਤੇ ਹੁਣ ਮੁੰਡੇ ਕੋਈ ਛਤਰੀਆਂ ਛੁਤਰੀਆਂ ਵਿਹਲੀਆਂ ਕਰਕੇ, ਠੀਕ ਹੈ, ਉਹ ਦੇਖੋ leo ਭੱਜਾ ਫਿਰਦਾ। ਤੇ ਹੁਣ ਬਸ ਕਬੂਤਰ ਕਬਾਤਰ ਕਰਤੇ ਅੰਦਰ ਸਾਰੇ, ਠੀਕ ਹੈ। ਤੇ ਕੰਮ ਧੰਦੇ ਲਗਭਗ ਤਾਂ ਹੋ ਗਏ। ਇੱਕ ਤਾਂ leo ਨੂੰ ਰੋਟੀ ਪਾਣੀ ਲਿਆ ਕੇ ਦੇਣਾ, ਆਪ ਖਾਣੀ ਪੀਣੀ ਹੈ, ਇਹ ਉਹ। ਇੱਕ ਕਬੂਤਰਾਂ ਵਾਸਤੇ ਗੋਲੀਆਂ ਵੱਟੀਆਂ ਹਨਾ, ਇਹ ਗੋਲੀਆਂ ਦੇਣਾ ਕਬੂਤਰਾਂ ਨੂੰ, ਤੇ ਇੱਕ ਆਹ ਪਾਣੀ ਪਿਆ ਕਬੂਤਰਾਂ ਦਾ, ਇਹ ਦੇਣਾ ਬਸ ਉਦੋਂ ਬਾਅਦ। ਤੇ ਬਾਕੀ ਹਾਂ, ਹੁਣ ਕਿਵੇਂ ਹੈ? ਜਾਂ ਤਾਂ ਮੇਰੇ ਨਾਲ ਰੱਖ ਲਾ ਤੇ ਜਾਂ ਉਹਨਾਂ ਨਾਲ ਰੱਖ ਲਾ, ਇੱਕ ਪਾਸੇ, ਇੱਕ ਪਾਸਾ ਰੱਖ ਲਾ ਹੀਰੇ ਜਾਂ ਰਾਂਝੇ ਰੱਖ ਖੇੜੇ। ਹਾਂਜੀ, ਦੱਸ ਕਿੱਧਰ ਜਾਣਾ ਹੈ? ਚਲੋ ਠੀਕ ਆ ਬਾਬਾ, ਮੈਂ ਮਾੜਾ ਜਿਹਾ ਗੋਲੀਆਂ ਗਾਲੀਆਂ ਦੇਣਾ ਕਬੂਤਰਾਂ ਨੂੰ, ਉਦੋਂ ਬਾਅਦ ਫਿਰ ਜਿਹੜੇ ਰਹਿੰਦੇ ਕੰਮ ਧੰਦੇ ਉਹ ਵੀ ਨਿਬੇੜਾਂਗੇ ਆਪਾਂ। ਹਾਂਜੀ ਮੇਰੇ ਦੋਸਤੋ, ਤੇ ਕਬੂਤਰਾਂ ਨੂੰ ਜੀ ਫਿਰ ਚੱਕ ਲਿਆਂਦਾ ਅੰਦਰ, ਠੀਕ ਹੈ। ਜਿਹੜੀ ਖੁਰਾਕ ਵਾਲਾ ਗੋਲੀਆਂ ਗਾਲੀਆਂ ਰਹਿੰਦੀਆਂ ਸੀ ਨਾ, ਉਹ ਦਿੱਤੀਆਂ ਦੇ ਇਹਨਾਂ ਨੂੰ।
ਹੁਣ ਚੱਲਦੇ ਆ ਬਈ, ਕਾਫੀ ਟਾਈਮ ਲੱਗ ਗਿਆ ਯਾਰ, ਕੰਮ ਤਾਂ ਪੰਗੇ ਜਿਹੇ ਵਾਲਾ ਹੀ ਵੈਸੇ ਹਨਾ। ਚਲੋ ਕੋਈ ਗੱਲ ਨਹੀਂ, don't worry. ਬਸ ਆ ਕੇ ਉਹਨੂੰ ਪਾਣੀ ਦੇਣਾ ਤੇ ਉਦੋਂ ਬਾਅਦ ਖੁੱਡੇ ਛੱਡ ਦੇਣਾ ਹਨਾ। leo, ਤੂੰ ਨਿਗਾਹ ਰੱਖੀਂ ਕਬੂਤਰਾਂ ਦੀ, ਖਾ ਨਾ ਜਾਈਂ ਇੱਕ ਤਾਂ ਦੱਸ, ਤੈਨੂੰ ਮੈਂ ਬਣਾਊਂਗਾ ਕਿ ਘਰੋਂ ਬੇਦਖਲ ਕਰ ਦੂੰਗਾ। ਨਿਗਾਹ ਰੱਖਣੀ ਆਪਣੇ ਜਾਨਵਰਾਂ ਦੀ। ਤੇ ਮੈਂ ਆ ਗਿਆ ਬਾਬੇ ਘਰੇ। ਹਾਂਜੀ, ਆ ਗਏ ਇੱਧਰਲੇ ਘਰੇ leo ਵਾਸਤੇ ਰੋਟੀ ਲੈ ਕੇ ਆਇਆ। ਪਹਿਲਾਂ ਜੱਫੀ ਪਾ, ਹਾਂ, ਪਹਿਲਾਂ ਜੱਫੀ, ਉਦੋਂ ਬਾਅਦ ਰੋਟੀ। ਕੋਈ ਨਾ, ਕੱਪੜੇ ਲਬੇੜਿਆ, ਮਨ ਤਾਂ ਸਾਫ਼ ਹੈ ਇਹਦਾ, ਕੱਪੜੇ ਜਿੰਨੇ ਮਰਜ਼ੀ ਲਬੇੜ। ਆ ਜਾ, ਆ ਜਾ, ਜੱਫੀ ਪਾਇਆ ਕਰ ਪਹਿਲਾਂ, ਜੱਫੀ ਪਾ ਕੇ ਫੇਰ ਰੋਟੀ, ਠੀਕ ਹੈ ਕਿ ਨਹੀਂ? ਚਲੋ ਬਾਬੇ, leo ਵਾਸਤੇ ਰੋਟੀ ਲਿਆਂਦੀ ਮੈਂ ਤੇ ਲੱਸੀ ਤੇ ਹਨਾ ਦਾਲ ਤੇ ਦੁੱਧ ਤੇ ਪਾਣੀ ਹਜੇ ਘਰੇ ਰਹਿ ਗਿਆ। ਮੈਂ ਕਿਹਾ ਚੱਲ ਦੂਹਰਾ ਗੇੜਾ ਲਾ ਦੂੰ, ਮੈਨੂੰ ਆਏਂ ਸੀ ਕਿਤੇ ਕਬੂਤਰਾਂ ਨੂੰ ਤੰਗ ਨਾ ਕਰੀ ਜਾਂਦਾ ਹੋਵੇ ਬਈ, ਮੈਂ ਤਾਂ ਹੀ ਛੇਤੀ ਛੇਤੀ ਮੁੜਿਆ ਆਇਆ। ਪਰ ਕੋਈ ਦਿੱਕਤ ਨਹੀਂ, ਕਬੂਤਰਾਂ ਨੂੰ ਨਹੀਂ ਤੰਗ ਕੀਤਾ ਨੇ, ਇਹ ਬਾਹਰ ਬੈਠਾ ਸੀਗਾ ਮੰਜੇ ਤੇ। ਲਓ ਜੀ, ਰੋਟੀ ਰੈਡੀ ਹੈ ਜੀ, ਆ ਲੈ ਪੁੱਤ ਖਾ ਲਾ। ਤੇ ਹੁਣ ਐਕਸਟਰਾ ਭਾਂਡੇ ਚੱਕ ਕੇ ਜੇ ਉਹ ਸਾਰਾ ਕੁਝ ਲੈ ਚਲੇ ਘਰੇ ਆਪਾਂ। ਤੇ ਬਸ ਉਦੋਂ ਫਿਰ ਇਹ ਜਾਨਵਰਾਂ ਨੂੰ ਵੀ ਅੰਦਰ ਛੱਡਣਾ ਆਪਾਂ ਖੁੱਡਿਆਂ ਦੇ। ਸੱਚ ਹਾਂ, ਖੁੱਡਿਆਂ ਦੇ ਇੱਕ ਹੋਰ ਪ੍ਰਬੰਧ ਕਰਾਂ ਮੈਂ। ਖੁੱਡਿਆਂ ਦਾ ਲਾਈਟ ਜਗਦੀ ਕਰਾਂ, ਸਾਰੇ ਖੁੱਡਿਆਂ ਦੇ ਲੌਕ ਖੋਲ੍ਹ ਕੇ ਇਹਨਾਂ ਦਾ ਅੰਦਰੋਂ ਲਾਈਟਾਂ ਬੰਦ ਕਰਕੇ ਇਕੱਲੇ ਸਿਰੇ ਵਾਲੇ ਖੁੱਡੇ ਦੀ ਲਾਈਟ ਉਹ ਸਪਲਾਈ ਕਰ ਦਿੰਦੇ ਆ ਵੀ ਉਹ ਕਹੋ ਪਰਾਂ ਤੋਂ ਕਬੂਤਰ ਉਡਾਉਣੇ ਹੁੰਦੇ ਨਾ ਆਪਾਂ, ਤਾਂ ਕਰਕੇ ਛੱਡਣੀ ਪੈ ਜਾਂਦੀ ਰਾਤ ਨੂੰ। ਵੈਸੇ ਨਾ ਛੱਡੋ ਤਾਂ ਹੀ ਜ਼ਿਆਦਾ ਬੈਟਰ ਹੈਗਾ। ਹਾਂਜੀ ਮੇਰੇ ਵੀਰੋ, ਕਰਦੇ ਵਲੌਗ ਦੀ ਐਂਡਿੰਗ। ਓਕੇ ਜੀ, ਬਹੁਤ ਟਾਈਮ ਹੋ ਗਿਆ, ਦਿਖਾ ਵੀ ਦਿੰਦੇ ਆ, 12 ਵੱਜ ਕੇ 25 ਮਿੰਟ ਹੋ ਗਏ, ਬਾਅਦ ਚਾਰਜ ਲਾ ਰੱਖੀ ਹੈ। ਤੇ leo ਵੀ ਇੱਧਰ ਸੁੱਤਾ ਪਿਆ ਹੈਗਾ ਰੈਸਟ ਮੋਡ ਤੇ। ਲੱਸੀ ਲੁੱਸੀ ਦੁੱਧ ਦਾ ਪਾਤਾ ਸੀਗਾ, ਦੁੱਧ ਹੁਣ ਅਸੀਂ ਅੱਧਾ ਅੱਧਾ ਕਰਨ ਲੱਗ ਗਏ। ਥੋੜ੍ਹਾ ਜਿਹਾ ਆਪ ਨੂੰ ਭੁੱਖ ਲੱਗੇ ਤਾਂ ਆਪ ਹੀ ਪੀ ਲੈਣ, ਉਹਨੂੰ ਨਾਲ ਗੱਪ ਨਹੀਂ ਮਾਰਦਾ ਉਹ, ਮੋਸਟਲੀ ਇਹ ਹੁੰਦਾ ਹੈਗਾ। ਬਾਕੀ ਬਦਾਮ ਬਦੂਮ ਭਿਉਂ ਤੇ ਹਨਾ, ਤੇ ਕੱਲ੍ਹ ਕੋ ਦੇਖਦੇ ਆ ਕੀ ਬਣਦਾ ਹੈਗਾ। ਓਕੇ ਜੀ, ਗੁੱਡ ਨਾਈਟ ਸਾਰੇ ਵੀਰਾਂ ਨੂੰ, ਬਾਏ ਬਾਏ, ਸੌਂ ਜਾਓ। ਤੇ ਹਾਂ ਸੱਚ, ਜਿਹੜੇ ਨਵੇਂ ਨਵੇਂ ਕਬੂਤਰ ਆਏ ਹੋਏ ਫਿਰਦੇ ਪਿੰਡ 'ਚ ਨਾ ਯਾਰ, ਉਹ ਪਤਾ ਨਹੀਂ ਕਿੱਧਰ ਕੁੱਧਰ ਗਏ, ਕੋਈ ਵੀ ਨਹੀਂ ਬੈਠਾ ਬੂਠਾ ਗਾ, ਆਪਣੇ ਪੂਰੇ ਹੈਗੇ। Okay, bye bye, good night, love you ਸਾਰਿਆਂ ਨੂੰ। leo ਨਾ ਉੱਠ ਖੜ੍ਹੇ।